ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਘਰ ਕੀ ਨਾਰ ਤਿਆਗਾ ਅੰਦਾ ਪਾਰ ਨਾਰੀ ਸੋ ਘੱਲ ਤੰਦਾ ਜੈਸੇ ਸਿੰਬਲ ਦੇਖ ਸੂਆ ਬਿਗਸਾਨਾ ਜੈਸੇ ਸਿੰਬਲ ਦੇਖ ਸੂਆ ਬਿਗਸਾਨਾ ਅੰਤ ਕੀ ਬਾਰ ਮੂਆ ਲਪਟਾਨਾ ਪਾਪੀ ਕਾ ਘਰ ਅਗਨੇ ਮਾਹੀ ਜਲਤ ਰਹੈ ਮਿਟਵੈ ਕਬ ਨਾਹੀ ਰਹਾਉ ਹਰ ਕੀ ਭਗਤ ਨਾ ਦੇਖੈ ਜਾਏ ਮਾਰਗ ਛੂਡ ਅਮਾਰਗ ਪਾਏ ਮੂਲਹ ਭੂਲਾ ਆਵੇ ਜਾਏ ਅੰਮ੍ਰਿਤ ਡਾਰ ਲਾਦ ਵਿਖ ਖਾਏ ਲਾਦ ਵਿਖ ਖਾਏ ਜੋ ਬੇਸਵਾ ਕੀ ਪਰੈ ਅਖਾਰਾ ਹਾਂ ਇਹ ਬੇਸਵਾ ਉਚਾਰਨ ਕਰਨਾ ਜੋ ਬੇਸਵਾ ਕੀ ਰਹਾ ਅਖਾਰਾ ਕਾ ਪਰ ਪਹਿਰ ਕਰਹਿ ਸਿੰਗਾਰਾ ਪੂਰੇ ਤਾਲ ਨਿਹਾਲੇ ਸਾਸ ਵਾਕੇ ਗਲੇ ਜਮ ਕਾ ਹੈ ਫਾਸ ਜਾ ਕੇ ਮਸਤਕ ਲਿਖਿਓ ਕਰਮਾ ਸੋ ਭਜ ਪਰ ਹੈ ਗੁਰ ਕੀ ਸਰਣਾ ਸੋ ਭਜ ਪਰ ਹੈ ਸੋ ਭਜ ਪਰ ਹੈ ਇਥੇ ਵਿਸਰਾਮ ਗੁਰ ਕੀ ਸਰਣਾ ਭਜ ਕਸਕੇ ਬੋਲਨਾ ਕਹਿਤ ਨਾਮ ਦੇਵ ਇਹੋ ਵਿਚਾਰ ਇਨ ਵਿਧ ਸੰਤੁਹ ਉਤਰੋ ਪਾਰ ਸੰਧਾ ਮਰਕਾ ਜਾਏ ਪੁਕਾਰੇ ਪੜਾ ਨਹੀਂ ਹਮ ਹੀ ਪਾਚ ਹਾਰੇ ਪੜਾ ਨਹੀਂ ਇਥੇ ਵਿਸਰਾਮ ਹਮ ਹੀ ਪਾਚ ਹਾਰੇ ਪਾਚ ਬੋਲਾ RAM ਕਹ ਕਾਰ ਤਾਲ ਬਜਾਵੇ ਚਟਿਆ ਸਭੈ ਬਿਗਾਰੇ ਆਹ ਇਹ ਰਾਮ ਕਹੈ ਇਥੇ ਠਮਕ ਲਾ ਦਨੀਏ ਕਾਰ ਤਾਲ ਬਜਾਵੈ ਇਥੇ ਵਿਸਰਾਮ ਚਟਿਆ ਸਭੈ ਬਿਗਾਰੇ ਰਾਮ ਨਾਮਾ ਜਪਬੋ ਕਰੈ ਰਾਮ ਨਾਮਾ ਇਥੇ ਵਿਸਰਾਮ ਹੈ ਜਪਬੋ ਕਰੈ ਹਿਰਦੈ ਹਰਿ ਜੀ ਕੋ ਸਿਮਰਨ ਧਰੈ ਹਿਰਦੈ ਪਾਤਿ ਵਿਸਰਾਮ ਲਾਉਣਾ ਹੈ ਹਿਰਦੈ ਹਰਿ ਜੀ ਕੋ ਸਿਮਰਨ ਧਰੈ ਹਿਰਦੈ ਹਰ ਜੀ ਕੋ ਸਿਮਰਨ ਧਰੈ ਰਹਾਉ ਬਸੁਦਾ ਬਸਕੀਨੀ ਸਭ ਰਾਜੇ ਹਾਂ ਬਸੁਦਾ ਬਸਕੀਨੀ ਸਭ ਰਾਜੇ ਬੇਨਤੀ ਕਰੈ ਪਟ ਰਾਣੀ ਪੁੱਤ ਪ੍ਰਹਿਲਾਦ ਕਹਿਆ ਨਹੀਂ ਮੰਨੈ ਹਾਂ ਪੁੱਤ ਪ੍ਰਹਿਲਾਦ ਕਹਿਆ ਨਹੀਂ ਮੰਨੈ ਦਿਨ ਤਉ ਔਰਠਾਨੀ ਦੁਸ਼ਟ ਸਭਾ ਮਿਲ ਮੰਤਰ ਉਪਾਇਆ ਕਰ ਸਹ ਔਦ ਕਨੇਰੀ ਦੁਸ਼ਟ ਸਭਾ ਮਿਲ ਮੰਤਰ ਉਪਾਇ ਇਥੇ ਵਿਸਰਾਮ ਕਰ ਸਹ ਔਦ ਕਨੇਰੀ ਗਿਰ ਤਰ ਜਾਲ ਜਵਾਲਾ ਪੈ ਰਾਖਿਓ ਰਾਜਾ RAM ਮਾਇਆ ਫੇਰੀ ਗਿਰ ਤਰ ਜਾਲ ਜਵਾਲਾ ਪੈ ਰਾਖਿਓ ਰਾਜਾ RAM ਮਾਇਆ ਫੇਰੀ ਗਿਰ ਤਰ ਜਾਲ ਜਵਾਲਾ ਪੈ ਰਾਖਿਓ ਰਾਜਾ RAM ਮਾਇਆ ਫੇਰੀ ਕਾੜ ਖੜਗ ਕਾਲ ਭੈ ਕੋਪਿਓ ਮੋਹਿ ਬਤਾਓ ਜੋ ਤੋਹ ਰਾਖੈ ਪੀਤ ਪੀਤਾੰਬਰ ਤਿਰਭਵਨ ਧਨੀ ਥੰਬ ਮਾਹੇ ਹਰ ਭਾਖੈ ਥੰਬ ਮਾਹੇ ਹਰ ਭਾਖੈ ਸਰਨਾਖਸ ਜਿਨ ਨਖਹਿ ਬਿਦਾਰਿਓ ਸੂਰ ਨਾਰ ਕੀ ਏਸ ਨਾਥਾ ਕਹਿ ਨਾਮ ਦੇਉ ਹਮ ਨਰ ਹਰ ਧਿਆਵਹਿ ਕਹਿ ਨਾਮ ਦੇਉ ਹਮ ਨਰ ਹਰ ਧਿਆਵਹਿ ਰਾਮ ਅਪਹਿ ਪਾਦ ਦਾਤਾ ਧਿਆਵਹਿ ਹੀ ਬੂਲਣਾ ਔਂਕੜ ਨਹੀਂ ਕਿਤੇ ਲਾਜਣਾ ਧਿਆਵ ਵਖੂ ਨਹੀਂ ਕਹਿਣਾ ਕਿਉਂਕਿ ਔਂਕੜ ਹੈ ਨਹੀਂ ਹੈ ਸੁਲਤਾਨ ਪੁੱਛੈ ਸੋਨ ਬੇ ਨਾਮਾ ਹਾਂ ਸੁਲਤਾਨ ਪੁੱਛੈ ਸੋਨ ਬੇ ਨਾਮਾ ਦੇਖੋ ਰਾਮ ਤੁਮਾਰੇ ਕਾਮਾ ਦੇਖੋ ਪਦਤੀ ਵਿਸਰਾਮ ਲਾਉਣਾ ਹੈ ਨਾਮਾ ਸੁਲਤਾਨੇ ਬਾਦਲਾ ਨਾਮਾ ਪਦਤੀ ਵਿਸਰਾਮ ਹੈ ਦੇਖੋ ਤੇਰਾ ਹਰ ਬੀਠਲਾ ਇਹ ਵੀ ਦੇਖੋ ਤੇ ਵਿਸਰਾਮ ਹੈ ਰਹਾਉ ਮੇਸ ਮੇ ਲਗਾਉ ਦਿਸ ਮੇ ਲਗਾਉ ਦਿਸ ਮੇ ਲਗਾਉ ਦੇਹ ਜੀਵਾਨ नातर नातर ई वखरा पाठ करना है न लिख कठा है ना गर्दन मारो ठा ना गर्दन मारो ठा बादशाह ऐसी क्यों होए बेसमिल किया ना जीवै कोई मेरा किया कछु ना होए कर है राम ਉਏ ਹੈ ਸੋਏ ਬਾਦਸਾਹ ਚੜਿਓ ਅਹੰਕਾਰ ਗਾਜ ਹਸਤੀ ਦੀਨੋ ਚਮਕਾਰ ਰੁਦਨ ਕਰੈ ਨਾਮੇ ਕੀ ਮਾਇ ਛੋੜ ਰਾਮ ਕੀ ਨਾ ਭਜੈ ਖੁਦਾਈ ਛੋੜ ਰਾਮ ਕੀ ਨਾ ਭਜੈ ਖੁਦਾਈ ਛੋੜ ਰਾਮ ਕੀ ਨਾ ਭਜੈ ਖੁਦਾਈ ਨਾ ਹਉ ਤੇਰਾ ਪੂਂਗੜਾ ਨਾ ਤੂੰ ਮੇਰੀ ਮਾਈ ਪਿੰਡ ਪੜੈ ਤਉ ਹਰ ਗੁਣ ਗਾਇ ਬੜੈ ਪੁੱਲਾ ਹੀ ਬੂਲਨਾ ਕਰੈ ਗਜਿੰਦ ਸੁੰਡ ਕੀ ਚੋਟ ਨਾਮਾ ਉਬਰੈ ਹਰ ਕੀ ਓਟ ਕਾਜੀ ਮੁੱਲਾ ਕਰਹ ਸਲਾਮ ਇਨ ਹਿੰਦੂ ਮੇਰਾ ਮਲਿਆ ਮਾਨ ਇਨ ਹਿੰਦੂ ਮੇਰਾ ਮਲਿਆ ਮਾਨ ਬਾਦਸ਼ਾਹ ਇਹ ਬਾਦਸ਼ਾਹ ਪਾਠ ਹੈ ਮੇਰੇ ਬਦਸ਼ਾਹ ਛਪਿਆ ਹੋਇਆ ਸੀ ਕੰਨਾ ਨਹੀਂ ਹੈ ਪੁੱਤੀ ਦੇ ਉੱਤੇ ਬਾਦਸ਼ਾਹ ਪਾਠ ਸੁਧਾ ਬੱਬੇ ਕੰਨਾ ਦੱਦੀ ਸਿਆਰੀ ਸਸੀ ਕੰਨਾ ਹਾ ਹਾ ਬਾਦਸ਼ਾਹ ਬੇਨਤੀ ਸੁਨੇਹ ਨਾਮੇ ਸਰ ਭਰ ਸੋਨਾ ਲੇ ਨਾਮੇ ਸਰ ਭਰ ਸੋਨਾ ਲੇ ਹੋ ਨਾਮੇ ਸਰ ਭਰ ਸੋਨਾ ਲੇਹ ਮਾਲ ਲੇ ਤਉ ਦੋਜ ਕ ਪਰ ਦੀਨ ਛੋੜ ਦੁਨੀਆ ਕਉ ਭਰਾਉ ਪਾਉ ਬੇੜੀ ਹੱਥ ਹਤਾਲ ਨਾਮਾ ਗਾਵੇ ਗੁਣ ਗੋਪਾਲ ਗੰਗ ਜਮਨ ਜਾ ਉਲਟੀ ਬਹੈ ਤਉ ਨਾਮਾ ਹਰ ਕਰਤਾ ਰਹੈ ਸਾਤ ਘੜੀ ਜਬ ਬੀਤੀ ਸੁਣੀ ਅਜੋ ਨਾ ਆਇਓ ਤ੍ਰਿਭਵਨ ਧਣੀ ਪਾਖੰਡ ਤਨ ਬਾਜ ਬਜਾਏ ਲਾ ਨਹੀਂ ਖੰਡ ਤਨ ਨਹੀਂ ਐ ਪਾਖਨ ਪਾਖੰਤਨ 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 ਬਾਜ ਬਜਾਏ ਲਾ ਪਾਖੰਤਨ ਬਾਜ ਬਜਾਏ ਲਾ ਗਰੜ ਚੜੇ ਗੋਬਿੰਦ ਆਇਲਾ ਆਪਣੇ ਭਗਤ ਪਰ ਕੀ ਪਰ ਤੇ ਲਾ ਦੂ ਇਸਮ ਆਪਣੇ ਭਗਤ ਪਰ ਕੀ ਪ੍ਰਤਪਾਲ ਆਪਣੇ ਭਗਤ ਪਰ ਕੀ ਪ੍ਰਤਪਾਲ ਗਰੜ ਚੜੇ ਆਏ ਗੋਪਾਲ ਕਹਹਿਤਾ ਧਰਨ ਇਕੋਡੀ ਕਰਉ ਹਾਂ ਕਹਹਿਤਾ ਇਥੇ ਵਿਸਰਾਮ ਲੋਨਾ ਧਰਨ ਇਕੋਡੀ ਕਰਉ ਕਹਹਿਤਾ ਲੈ ਕਰ ਉਪਰ ਧਰਉ ਕਹਹਿਤਾ ਇਥੇ ਵਿਸਰਾਮ ਲੈ ਕਰ ਉਪਰ ਧਰਉ ਹਾਂ ਲੈ कार ऊपर धरो कहता मुई गौ देव जी आय सब कोई देखत पति आय नामा प्रणवै सेल मसेल गौ दुहाई बशरा मेल दुधह दोह जब माटुकी भरी ले बादसाह के आगे धरी दुधह दोहे ई नहीं कहना ਦੁੱਧ ਦੇ ਦੇ ਦੋਹੇ ਜਦ ਮਟਕੀ ਭਰੀ ਲੈ ਬਾਦशाह ਕੇ ਅੱਗੇ ਧਰੀ ਲੈ ਹਾਂਜੀ ਲੈ ਬਾਦशाह ਕੇ ਅੱਗੇ ਧਰੀ ਬਾਦशाह ਮਹਿਲ ਮਹਿਜਾਇ ਆਉ ਘਟ ਕੀ ਘਟ ਲਾਗੀ ਆਏ ਕਾਜੀ ਮੁੱਲਾ ਬੇਨਤੀ ਫਰਮਾਇ ਬਖਸੀ Hindu ਪਖਸੀ Hindu ਬਖਸ਼ੀ ਹਿੰਦੂ ਮੈਂ ਤੇਰੀ ਗਾਇ ਨਾਮਾ ਕਹੈ ਸੁਨੋ ਬਾਦਸ਼ਾਹ ਇਹੋ ਕਿਸ ਪਤੀਆ ਮੁਝੈ ਦਿਖਾਈ ਇਸ ਪਤੀਆ ਕਾ ਇਹ ਪਰਵਾਨ ਸਾਚ ਸੀਲ ਚੱਲੋ ਸੁਲਤਾਨ ਨਾਮ ਦੇਵ ਸਭ ਰਹਿਆ ਸਮਾਇ ਮਿਲ ਹਿੰਦੂ ਸਭ ਨਾਮੇ ਪਹਿਜਾ ਸਭ ਪਤੀ ਵਿਸਰਾਮ ਹੈ ਜਾਉ ਅਬ ਕੀ ਬਾਰ ਨਾ ਜੀਵੇ ਗਾਇ ਤਾ ਨਾਮ ਦੇਵਕਾ ਤਾ ਨਾਮ ਦੇਵਕਾ ਤਾ ਨਾਮ ਦੇਵਕਾ ਪਤੀਆ ਜਾਏ ਨਾਮੇ ਕੀ ਕੀਰਤ ਰਹੀ ਸੰਸਾਰ ਭਗਤ ਜਨਾ ਲੇ ਭਗਤ ਜਨਾ ਭਗਤ ਜਨਾ ਲੇ ਉਧਰਿਆ ਪਾਰ ਸਗਲ ਕਲੇਸ਼ ਨਿੰਦਕ ਭਇਆ ਖੇਦ ਨਾਮੇ ਨਾਰਾਇਣ ਨਾਹੀ ਭੇਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ